ਇਹ ਬਾਰਾਂ ਸੱਤ ਪੱਚੀ ਨੂੰ ਜਿਹੜਾ ਆ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਇੱਕ ਅਹ, ਮਨੀਸ਼ ਨਾਮ ਦਾ ਲੜਕਾ ਜਿਹੜਾ ਆ ਉਹ ਜ਼ਖਮੀ ਹੋਇਆ ਸੀਗਾ, ਜੋ ਅਸੀਂ ਅਹ, ਜਿਹੜਾ ਆ ਉਹਦੇ ਬ੍ਰਦਰ ਦੇ ਤੇ ਬਾਅਦ ਵਿੱਚ ਉਹਦੇ ਜਿਹੜੇ ਮਨੀਸ਼ ਦੇ ਵੀ ਡਾਕਟਰ ਦੀ ਰਾਏ ਲੈ ਕੇ ਜਿਹੜੇ ਬਿਆਨ ਕਲਮਬੰਦ ਕੀਤੇ ਸੀਗੇ ਤੇ ਕੇਸ ਰਜਿਸਟਰ ਜਿਹੜਾ ਆ ਅਸੀਂ ਕਰ ਦਿੱਤਾ ਸੀਗਾ ਤਿੰਨ ਸੌ ਸੱਤ ਆਈਪੀਸੀ ਦੇ ਤਹਿਤ ਤੇ ਇੱਕ ਸੌ ਨੌਂ ਬੀਐਨਐਸ ਤਹਿਤ। ਤੇ ਉਹਦੇ ਵਿੱਚ ਦੋ ਅਹ, ਵਿਅਕਤੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਕੇਸ ਇਹਨਾਂ ਨੇ ਦਰਜ ਕਰਵਾਇਆ ਸੀਗਾ, ਇੱਕ ਮਨਕਰਨ ਦੇ ਨਾਂ ਤੇ ਤੇ ਇੱਕ ਅਹ, ਰਾਜੇ ਦੇ ਨਾਂ ਤੇ। ਇਹਦੇ ਵਿੱਚੋਂ ਰਾਜੇ ਨੂੰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਹੈ। ਮਨਕਰਨ ਦੀ ਜਿਹੜੀ ਆ ਉਹ ਅਸੀਂ ਫੜਨ ਦੇ ਜਿਹੜੇ ਉਪਰਾਲੇ ਕਰ ਲਏ। ਕੱਲ ਮਿਤੀ ਤਿੰਨ ਅੱਠ ਨੂੰ ਜਿਹੜਾ ਆ ਉਹ ਅਹ, ਲੜਕੇ ਦੀ ਜਿਹੜੀ ਉਹ ਡੈਥ ਹੋ ਗਈ ਤੇ ਜਿਹਦਾ ਵਿੱਚ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਹੈ ਤੇ ਉਹ ਅਸੀਂ ਅਹ, ਉਹਦੇ ਬ੍ਰਦਰ ਦੇ ਬਿਆਨਾਂ ਦੇ ਉੱਤੇ ਕਰਨ ਦੇ ਉਹਨੇ ਆ ਕੇ ਇਤਲਾਹ ਦਿੱਤੀ ਤੇ ਇੱਕ ਸੌ ਤਿੰਨ ਬੀਐਨਐਸਐਸ, ਤਿੰਨ ਸੌ ਦੋ ਆਈਪੀਸੀ ਦਾ ਯਾਨੀ ਕਿ ਵਾਧਾ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੋਸਟਮਾਰਟਮ ਜਿਹੜਾ ਹੈ ਉਹ ਸਿਵਲ ਹਸਪਤਾਲ ਤੋਂ ਕਰਵਾਤਾ।
ਇਹਦੇ ਵਿੱਚ ਕੀ ਪਤਾ ਲੱਗਾ ਕਿ ਇਹ ਗੋਲੀ ਉਹਦੇ ਪੇਟ ਦੇ ਵਿੱਚ ਲੱਗੀ ਸੀ ਜਾਂ ਲੱਤ ਦੇ ਵਿੱਚ ਲੱਗੀ ਸੀ?
ਗੋਲੀ ਮਿਲ ਕੇ ਉਹਦੇ ਪੇਟ ਦੀ ਹੈ, ਪੇਟ 'ਚ ਲੱਗੀ ਹੈਗੀ ਹੈ ਉਹ ਡਾਕਟਰੀ ਰਿਪੋਰਟ ਦੇ ਮੁਤਾਬਕ।
ਪਰਿਵਾਰ ਦਾ
ਹੁਣ ਤੱਕ ਇਸ ਕੇਸ 'ਚ ਕਿੰਨੇ ਕੁ ਅਰੈਸਟ ਹੋ ਚੁੱਕੇ ਨੇ ਤੇ ਪਰਿਵਾਰ ਦੀ ਕੀ ਮੰਗ ਹੈ ਕਿ ਕੋਈ ਧਰਨਾ ਲਾ ਕੇ?
ਇਹਦੇ ਵਿੱਚ ਜਿਹੜਾ ਬਾਈ ਨੇਮ ਕੇਸ ਦਰਜ ਸੀਗਾ ਦੋ ਬੰਦਿਆਂ ਦੇ ਖਿਲਾਫ ਸੀ। ਉਹਦੇ ਵਿੱਚ ਜਿਹੜਾ ਇੱਕ ਅਰੈਸਟ ਹੋ ਚੁੱਕਾ ਹੈ ਤੇ ਇੱਕ ਜਿਹੜਾ ਮਨਕਰਨ ਹੈ ਜਿਹਨੇ ਗੋਲੀ ਚਲਾਈ ਹੈ, ਉਹ ਜਿਹੜਾ ਭਗੌੜਾ ਹੈ, ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਉਪਰਾਲੇ ਕਰ ਰਹੇ
ਪਰਿਵਾਰ ਦੇ ਇਕੱਲੇ ਇਕੱਲੇ ਮੈਂਬਰ ਐਲੀਗੇਸ਼ਨ ਲਾ ਰਹੇ ਨੇ, ਕਿਸ ਤਰ੍ਹਾਂ ਦੇ ਦੋਸਤ?
ਪਰਿਵਾਰ ਦੀ ਕੀ ਮੰਗ ਹੈ? ਧਰਨਾ ਲਾ ਕੇ ਬੈਠੇ।
ਹਾਂ। ਦੇਖੋ, ਉਹਨਾਂ ਦਾ ਅਹ, ਕਿਸੇ ਤੇ ਆਰੋਪ ਆਰੋਪ ਲਾਉਣਾ ਉਹਨਾਂ ਦਾ ਅਧਿਕਾਰ ਹੈਗਾ ਆ। ਅਸੀਂ ਜਿਹੜਾ ਅਕੋਰਡਿੰਗ ਟੂ ਲਾ, ਕਾਨੂੰਨ ਦੇ ਮੁਤਾਬਕ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਟਾਈਮ ਟੂ ਟਾਈਮ ਜਿਹੜੇ ਉਹ ਕਰ ਰਹੇ ਹਾਂ। ਤੇ ਇਹ ਕੱਲ ਜਿਹੜਾ ਆ ਇਹ ਅਹ, ਲੜਕੇ ਦਾ ਚਾਚਾ ਜਿਹੜਾ ਵਿਸ਼ਾਲ ਚੀਕੂ ਹੈਗਾ, ਇਹ ਬਾਰਾਂ ਤਰੀਕ ਤੋਂ ਲੈ ਕੇ ਤੇ ਤਿੰਨ ਤਰੀਕ ਤੱਕ ਜਿਹੜਾ ਕਦੇ ਵੀ ਸਾਡੇ ਕੋਲ ਨਹੀਂ ਆਇਆ। ਕੱਲ ਇਹਨੇ ਆ ਕੇ ਕਿਹਾ ਜੀ ਜੀ ਵੀ ਉਹ ਜੀ ਅਹ, ਇੱਕ ਕੋਈ ਦੀਨਾਨਾਥ ਤੇ ਇੱਕ ਹੋਰ ਦੋ ਤਿੰਨ ਬੰਦਿਆਂ ਦੇ ਨਾਲ ਆ ਵੀ ਉਹਨਾਂ ਦੇ ਕਹਿਣ ਤੇ ਗੋਲੀ ਜਿਹੜੀ ਆ ਉਹ ਚਲਾਈ ਗਈ ਹੈ। ਇਹਨਾਂ ਨੂੰ ਇਹ ਐਡਵਾਈਸ ਕੀਤਾ ਵੀ ਜੇਕਰ ਤੁਸੀਂ ਕੋਈ ਐਪਲੀਕੇਸ਼ਨ ਮੂਵ ਕਰਦੇ ਹੋ, ਜੇਕਰ ਆਫਟਰ ਇਨਕੁਆਰੀ ਜੇਕਰ ਕੋਈ ਉਹਨਾਂ ਦੇ ਖਿਲਾਫ ਕੋਈ ਅ, ਪੁਖਤਾ ਸਬੂਤ ਸਾਹਮਣੇ ਆਣਗੇ ਤੇ ਉਹਨਾਂ ਨੂੰ ਜ਼ਰੂਰ ਜਿਹੜਾ ਅਸੀਂ ਐਡ ਕਰਾਂਗੇ।
ਬਿਆਨਾਂ ਦੇ ਵਿੱਚ ਕਿੰਨੇ ਆਰੋਪੀਆਂ ਦੇ ਨਾਮ ਲਿਖਾਏ ਤੇ ਕਿੰਨੇ ਹੁਣ ਤੱਕ ਅਰੈਸਟ ਹੋਏ?
ਦੋ ਵਿਅਕਤੀਆਂ ਦੇ ਨਾਂ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ
ਸੀਸੀਟੀਵੀ 'ਚ ਕੋਈ ਦੀਨਾਨਾਥ ਵਗੈਰਾ ਨਜ਼ਰ ਆਏ ਸੀ ਜਿਨ੍ਹਾਂ ਦਾ ਆਰੋਪ ਲਗਾ ਰਹੇ ਨੇ?
ਦੀਨਾਨਾਥ ਜੀ ਜਿਹੜਾ ਸੀ ਫੁਟੇਜ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ।
ਠੀਕ।
ਇਹਦੇ ਵਿੱਚ ਰਾਜੇ ਨੂੰ ਜਦੋਂ ਤੁਸੀਂ ਅਰੈਸਟ ਕੀਤਾ ਸੀ, ਉਹਨੇ ਪੁੱਛਗਿੱਛ ਦੇ ਵਿੱਚ ਕੀ ਦੱਸਿਆ ਕਿ ਗੋਲੀ ਕਰਨ ਚਲਾਉਣ ਦਾ ਕਾਰਨ ਕੀ ਸੀ?
ਔਰ ਰਾਜੇ ਨੇ ਤੇ ਦੱਸਿਆ ਵੀ ਗੋਲੀ ਜਿਹੜੀ ਆ ਉਹ ਮੈਂ ਨਾਲ ਜ਼ਰੂਰ ਗਿਆ ਆ ਤੇ ਗੋਲੀ ਜਿਹੜੀ ਆ ਉਹ ਮਨਕਰਨ ਨੇ ਚਲਾਈ ਹੈ।
ਕਾਰਨ ਨਹੀਂ ਦੱਸਿਆ।
ਸਰ, ਇੱਕ ਕਿੰਨੀ ਕੁ ਸੱਚਾਈ ਹੈ ਜਿਹੜਾ ਅਹ, ਪਰਿਜਨ ਕਹਿ ਰਹੇ, ਘਰ ਦੇ ਪਰਿਵਾਰਕ ਮੈਂਬਰ ਕਹਿ ਰਹੇ ਕਿ ਬਿਆਨ ਮਰਨ ਤੋਂ ਪਹਿਲੇ ਜਿਹੜੇ ਬਿਆਨ ਦਿੱਤੇ ਸੀ, ਉਹ ਬਿਆਨਾਂ ਦੇ ਆਧਾਰ ਤੇ ਕਾਰਵਾਈ ਨਹੀਂ, ਬਿਆਨ ਚਾਹੀਦੇ ਇੱਥੇ?
ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਡਾਕਟਰ ਸਾਹਿਬ ਦੀ ਰਾਏ ਲੈ ਕੇ ਬਿਆਨ ਦਰਜ ਕੀਤੇ ਸੀਗੇ, ਉਹਨਾਂ ਬਿਆਨਾਂ ਦੇ ਉੱਤੇ ਹੀ ਕਾਰਵਾਈ ਕੀਤੀ ਆ। ਔਰ ਜਿਹੜੇ ਸਟਾਰਟਿੰਗ ਜਿਹੜੇ ਉਹਦੇ ਭਰਾ ਦੇ ਬਿਆਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਉਹ ਵੀ ਜਿਹੜੇ ਆ ਉਹ ਅਹ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਕਾਰਵਾਈ ਕੀਤੀ ਗਈ ਆ।
ਪਰਿਵਾਰ ਕਹਿ ਰਿਹਾ ਕਿ ਕੱਲ ਉਹਨਾਂ ਨੂੰ ਕਹਿ ਦਿੱਤਾ ਗਿਆ ਸੀਗਾ ਕਿ ਪੰਜ ਵਜੇ ਤੱਕ ਸਮਾਂ ਦਿੱਤਾ ਗਿਆ ਸੀਗਾ ਕਿ ਮੁਕੱਦਮੇ ਦੇ ਜਿਹੜੇ ਜਿਹੜੇ ਨਾਮ ਦੱਸੇ ਗਏ ਨੇ, ਉਹ ਅਸੀਂ ਲ- ਕਰ ਦੇਵਾਂਗੇ।
ਅਰੈਸਟ ਜਿਹੜੇ ਕਰਨੀ ਉਹਨਾਂ ਨੂੰ ਅਸੀਂ ਇਹਨਾਂ ਦੇ ਨਾਲ ਹੀ ਜਿਹੜਾ ਇੱਕ ਅਹ, ਕੋਸ਼ਿਸ਼ ਕੀਤੀ ਆ ਵੀ ਅਰੈਸਟ ਕਰਨ ਦੀ, ਪਰ ਉਹ ਜਿਹੜਾ ਫਿਰ ਵੀ ਜਿਹੜਾ ਉਹ ਗਲੀਆਂ ਦੇ ਵਿੱਚ ਜਿਹੜਾ ਉਹ ਦੌੜ ਗਿਆ ਸੀਗਾ, ਸਾਡੇ ਕਾਬੂ ਨਹੀਂ ਆਇਆ। ਕੱਲ ਵੀ ਇੱਕ ਕੋਸ਼ਿਸ਼ ਕਾਫੀ ਕੀਤੀ ਹੈ ਸੰਤੋਖਪੁਰੇ ਅਹ, ਇਧਰ ਚਕਿਟੀ ਵਾਲੀ ਸਾਈਡ ਜਿਹੜਾ ਉਹ ਮੈਂ ਆਪ ਖੁਦ ਜਿਹੜਾ ਉਹ ਰੇਡ ਕਰਨ ਗਿਆ ਸੀਗਾ।
ਪਰਿਵਾਰ ਕਹਿ ਰਿਹਾ ਕਿ ਪਰਚੇ ਦੇ ਵਿੱਚ ਪ੍ਰਧਾਨ ਦਾ ਨਾਮ ਵੀ ਨਾਲ ਐਡ ਕਰ ਰਿਹਾ ਸੀ, ਦਿਖਾਇਆ ਬਾਈ ਨੇ।
ਪ੍ਰਧਾਨ ਦਾ ਨਾਮ ਜਿਹੜਾ ਪਹਿਲਾਂ ਜਿਹੜਾ ਆ ਉਹ ਜਿਹੜਾ ਉਹਨਾਂ ਨੇ ਬਿਆਨ ਦਰਜ ਕਰਾਇਆ ਸੀ, ਉਹਦੇ ਵਿੱਚ ਨਹੀਂ ਹੈ। ਇਹਨਾਂ ਨੇ ਕੱਲ ਜਿਹੜਾ ਸਾਨੂੰ ਦੱਸ ਰਹੇ ਆ, ਉਹਦੇ ਵਿੱਚ ਕੋਈ ਪੁਖਤਾ ਸਬੂਤ, ਕੋਈ ਸੀਸੀ ਫੁਟੇਜ ਨਹੀਂ ਹੈ, ਕੋਈ ਟੈਕਨੀਕਲ ਜਿਹੜਾ ਸਾਡੇ ਕੋਲ ਅਜੇ ਤੱਕ ਤੱਥ ਸਾਹਮਣੇ ਨਹੀਂ ਆ ਰਿਹਾ। ਪਰ ਜੇਕਰ ਕੋਈ ਆਫਟਰ ਇਨਕੁਆਇਰੀ ਤੱਥ ਸਾਹਮਣੇ ਆਣਗੇ, ਅਸੀਂ ਜ਼ਰੂਰ ਉਹਨਾਂ ਨੂੰ ਕਰਾਂਗੇ।